ਕਾਰਵਾਈ ਦੇ ਨਾਮ ਦੇ ਉੱਤੇ ਨਾ ਸਿਰਫ ਬਲੈਕਮੇਲਿੰਗ ਦਾ ਜਿਹੜਾ ਲੋਕਾਂ ਨੂੰ ਲੁੱਟ ਖਸੁੱਟ ਦਾ ਜਿਹੜਾ ਧੰਦਾ ਬਣਾਇਆ ਹੋਇਆ।
ਹੂੰ ਹੂੰ
ਉਹਨਾਂ ਦੇ ਅੰਦਰ ਵੜ ਕੇ ਉਹਨਾਂ ਦੇ ਧਰਮ ਕੰਡੇ, ਉਹਨਾਂ ਦੇ ਸਿਲੰਡਰ, ਉਹਨਾਂ ਦਾ ਸਮਾਨ, ਉਹਨਾਂ ਦਾ ਉਹ ਕੀਮਤੀ ਸਮਾਨ ਜਿਹੜਾ ਕਿਸੇ ਗਿਣਤੀ 'ਚ ਨਹੀਂ ਆਣਾ ਇਹਨਾਂ ਦੀ, ਉਹ ਸਮਾਨ ਚੱਕ ਕੇ ਫਰਾਰ ਹੋ ਜਾਂਦੇ ਆ।
ਹੂੰ
ਇਹਦੇ ਘਰ ਦੇ ਅੰਦਰ, ਇਹਦੀ ਦੁਕਾਨ ਦੇ ਅੰਦਰ ਵੜ ਕੇ ਇਹਨੂੰ ਗਾਲਾਂ ਕੱਢਣੀਆਂ, ਇਹਨੂੰ ਥੱਪੜ ਮਾਰਨੇ ਤੇ ਇਹਨਾਂ ਦਾ ਸਮਾਨ ਚੱਕ ਕੇ ਲੈਣਾ ਕਿੱਥੇ ਹੱਦ ਤੱਕ ਸਹੀ ਹੈ?
ਹੂੰ
ਗਰੀਬ ਕੀ ਮੰਗਦਾ? ਦੋ ਵਕਤ ਦੀ ਰੋਟੀ ਲਈ ਕੰਮ ਕਰਦੇ ਨੇ, ਸਮਾਨ ਚੱਕ ਕੇ ਲੈ ਜਾਂਦੇ ਨੇ। ਸਮਾਨ ਉਹ ਲੈ ਕੇ ਜਾਂਦੇ ਨੇ ਜਿਹੜੀ Corporation ਨੂੰ ਘਰ ਵਾਸਤੇ ਲੋੜ ਆ। ਐਡੀਆਂ ਵੱਡੀਆਂ ਵੱਡੀਆਂ ਕਾਰਾਂ Corporation ਵਾਲੇ ਲਈ ਜਾਂਦੇ ਨੇ, ਉਹਨੀਆਂ ਤਨਖਾਹਾਂ ਨਹੀਂ ਜਿੰਨਾਂ ਦੀਆਂ ਉਹਨਾਂ ਦੀਆਂ ਕਿਸ਼ਤਾਂ ਨੇ। ਕਿੱਥੋਂ ਜਾਂਦੀਆਂ ਨੇ? ਜੇ ਕਿਸ਼ਤ ਦਿੰਦੇ ਨੇ, ਘਰੋਂ ਰਾਸ਼ਨ ਕਿੱਥੋਂ ਆਉਂਦਾ? ਉਹ ਕਿੱਥੋਂ ਆਉਂਦਾ? ਉਹ ਵੱਡੇ ਵੱਡੇ ਮਾਲ ਦੇ ਵਿੱਚ ਜਿਹੜੀਆਂ ਬਾਹਰ ਇਨਲੀਗਲ ਗੱਡੀਆਂ ਖੜਦੀਆਂ ਨੇ ਜਾਂ ਇਨਲੀਗਲ ਪਾਰਕਿੰਗ ਆ ਜਾਂ ਇਨਲੀਗਲ ਬਿਲਡਿੰਗ ਆ, ਉੱਥੋਂ ਚੱਲਦੇ ਨੇ।
आदमी होकर के और जबरदस्ती अंदर गले में घुस करके और कांटे बट्टे उठा लेना, ये अफसर आदमी का काम ये नहीं है। और ये कैसे Corporation वाले हैं, ये नहीं समझ में आया।
ਜਾਂ ਉਹ ਲੈ ਕੇ ਗਏ ਨੇ ਜਿਹੜੀਆਂ ਵਰਤੋਂ ਦੇ ਹੋਣ, ਜਿਹੜੀਆਂ ਉਹਨਾਂ ਨੂੰ ਚਾਹੀਦੀਆਂ ਹੋਣ। ਹੋ ਸਕਦਾ ਮੈਨੂੰ ਤੇ ਐਂ ਲੱਗਦਾ ਵੀ ਅਫਸਰਾਂ ਨੇ ਕਿਹਾ ਹੋਵੇ ਵੀ ਸਾਨੂੰ ਸ਼ਾਮ ਨੂੰ ਮੁਰਗੇ ਲਿਆ ਕੇ ਦਿਓ, ਤੇ ਉਹ ਇੱਧਰ ਚਲੇ ਗਏ ਨੇ, ਸਾਨੂੰ ਕੰਡੇ ਲਿਆ ਕੇ ਦਿਓ ਮਹਿੰਗੇ ਦਸ ਦਸ ਹਜ਼ਾਰ ਦੇ।
ਚੋਰਾਂ ਦੀ ਸਰਕਾਰ ਮੁਰਦਾਬਾਦ, ਚੋਰਾਂ ਦੀ ਸਰਕਾਰ ਮੁਰਦਾਬਾਦ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਜਾਊਗੀ Ludhiana ਸ਼ਹਿਰ ਦੀ ਕਰ ਪਰੇਸ਼ਾਨ, ਮਤਲਬ Corporation। Corporation ਦੀ ਗੱਲ ਇਸ ਕਰਕੇ ਕੀਤੀ ਜਾਊਗੀ, Corporation ਜਿਹੜੀ ਹੈ, Corporation ਤਹਿ ਜਾਰੀ ਅਗਰ ਕਾਰਵਾਈ ਕਰਦੀ ਹੈ ਤਾਂ ਆਪਣੀ ਮਰਜ਼ੀ ਨਾਲ ਕਰਦੀ ਹੈ, ਅਗਰ ਨਹੀਂ ਕਰਨੀ ਤਾਂ ਨਹੀਂ ਕਰਨੀ। ਰੋਡ ਦੇ ਉੱਤੇ ਕਬਜ਼ੇ ਹੁੰਦੇ ਹੋ ਲੈਣ ਤੋਂ ਸਾਨੂੰ ਕੀ ਲੈਣਾ ਦੇਣਾ, ਅਸੀਂ ਤਾਂ ਗੱਡੀ ਆਪਣੀ ਕੱਢ ਲੈਣੀ ਕੋਲੋਂ ਦੀ। ਲੇਕਿਨ ਇੱਕ ਐਸਾ ਮਾਮਲਾ ਸਾਹਮਣੇ ਆ ਗਿਆ ਜਿਹਦੇ ਵਿੱਚ Corporation ਵਾਲੇ ਮੁਲਾਜ਼ਮ ਤਹਿ ਬਜ਼ਾਰੀ ਦੇ ਇੱਕ ਦੁਕਾਨ ਜਿਹੜੀ ਹੈ ਲੱਗੀ ਹੁੰਦੀ ਹੈ, ਜਿਸ ਦੇ ਜੋ ਮੰਜਾ ਆਪਣਾ ਅੰਦਰ ਰੱਖਦਾ ਹੈ, ਲੇਕਿਨ ਮੰਜੇ ਨੂੰ ਨਹੀਂ ਚੱਕਿਆ ਜਾਂਦਾ, ਮੰਜੇ ਦੇ ਪਏ ਕੱਪੜਿਆਂ ਨੂੰ ਨਹੀਂ ਚੱਕਿਆ ਜਾਂਦਾ। ਦੁਕਾਨ ਦੇ ਅੰਦਰ ਐਂਟਰੀ ਕਰਦੇ ਉੱਥੇ ਪਿਆ ਇੱਕ ਪਿੱਛੇ ਕੰਡਾ ਚੱਕ ਲੈਂਦੇ ਨੇ। ਇੱਕ ਵੀਡੀਓ ਬੜੀ ਬਖੂਬੀ ਵਾਇਰਲ ਹੋ ਰਹੀ ਸੀ, ਉਹ ਰੇਹੜੀ ਵਾਲੇ ਦੁਕਾਨ ਵਾਲੇ ਸਾਡੇ ਨਾਲ ਮੌਜੂਦ ਹੈ। ਲੇਕਿਨ Corporation ਇਹ ਜ਼ੋਨ ਹੈ ਜੋ ਕਰ ਪਰੇਸ਼ਾਨ ਦੇ ਨਾਮ ਦੇ ਨਾਲ ਮਸ਼ਹੂਰ ਹੋਈ ਪਈ ਹੈ Ludhiana ਦੇ ਵਿੱਚ। ਕਰ ਪਰੇਸ਼ਾਨ ਮਤਲਬ Corporation ਜੋ ਪਰੇਸ਼ਾਨ ਕਰੇਗੀ Corporation ਲੋਕਾਂ ਨੂੰ, ਆਵਾਮ ਨੂੰ ਇਸ ਕਰਕੇ ਪਰੇਸ਼ਾਨ ਕਰੇਗੀ ਕਿ ਇਹਨਾਂ ਜ਼ਿੰਮੇਵਾਰੀ ਲੈ ਲਈ ਹੈ ਲੋਕਾਂ ਨੂੰ ਪਰੇਸ਼ਾਨ ਕਰਦੀ। ਵੀਰ, ਕਿੰਨਾ ਕੁ ਪਰੇਸ਼ਾਨ ਕਰਦੀ ਹੈ ਕਰ ਪਰੇਸ਼ਾਨ?
ਇਹਨਾਂ ਨੇ ਇੱਥੋਂ ਤੁਸੀਂ ਨਿਕਲ ਜਾਓ Corporation ਤੋਂ ਬਾਹਰ, ਇੱਥੋਂ ਜਿੱਦਾਂ ਤੁਸੀਂ ਆਫਿਸ ਤੋਂ ਨਿਕਲੋਗੇ ਪੂਰਾ ਸ਼ਹਿਰ ਦੇ ਉੱਪਰ ਜਗ੍ਹਾ ਜਗ੍ਹਾ ਕਾਰਵਾਈ।
ਹੂੰ
ਤੁਸੀਂ ਇਹ ਕਹਿੰਦੇ ਕਾਰਵਾਈ ਦੇ ਨਾਮ ਦੇ ਉੱਤੇ ਨਾ ਸਿਰਫ ਬਲੈਕਮੇਲਿੰਗ ਦਾ ਜਿਹੜਾ ਲੋਕਾਂ ਨੂੰ ਲੁੱਟ ਖਸੁੱਟ ਦਾ ਜਿਹੜਾ ਧੰਦਾ ਬਣਾਇਆ ਹੋਇਆ।
ਹੂੰ ਹੂੰ
ਸਾਰਾ ਬਾਜ਼ਾਰ ਦੇ ਵਿੱਚ ਲਾਟਰੀਆਂ ਵਾਲੇ ਲੈ ਲਓ, ਕੋਈ ਲੈ ਲਓ, ਸਾਰੀ ਜਗ੍ਹਾ ਜਗ੍ਹਾ ਉਹਨਾਂ ਨੇ ਰੋਕੀ ਹੋਈ ਹੈ। ਪਰ ਆਹ ਜਿਹੜੇ ਗਰੀਬ ਗਰੀਬ ਲੋਕ ਨੇ ਜਿਹੜੇ ਆਪਣੀ ਦੁਕਾਨਾਂ ਦੇ ਅੰਦਰ ਬੈਠ ਕੇ ਇੱਕ ਦੋ ਚਾਰ ਸੌ ਰੁਪਏ ਦਿਹਾੜੀ ਕਮਾ ਕੇ ਵੀ ਜਿਹੜੇ ਆਪਣੇ ਦੋ ਚਾਰ ਸੌ ਰੁਪਏ ਦਿਹਾੜੀ ਕਟਾ ਕੇ ਆਪਣਾ ਪਰਿਵਾਰ ਪਾਲਦੇ ਆ, ਉਹਨਾਂ ਦੀ ਦੁਕਾਨਾਂ ਦੇ ਅੰਦਰ ਵੜ ਕੇ ਕਪੂਰ ਸਾਹਿਬ, ਦੁ- ਦੁਕਾਨਾਂ ਦੇ ਅੰਦਰ ਵੜ ਕੇ ਉਹ ਸਮਾਨ ਨਹੀਂ ਜਿਹੜਾ ਬਾਹਰੋਂ ਚੱਕਿਆ, ਦੁਕਾਨਾਂ ਦੇ ਅੰਦਰ ਵੜ ਕੇ ਉਹਨਾਂ ਦੇ ਧਰਮ ਕੰਡੇ, ਉਹਨਾਂ ਦੇ ਸਿਲੰਡਰ, ਉਹਨਾਂ ਦਾ ਸਮਾਨ, ਉਹਨਾਂ ਦਾ ਉਹ ਕੀਮਤੀ ਸਮਾਨ ਜਿਹੜਾ ਕਿਸੇ ਗਿਣਤੀ 'ਚ ਨਹੀਂ ਆਣਾ ਇਹਨਾਂ ਦੀ, ਉਹ ਸਮਾਨ ਚੱਕ ਕੇ ਫਰਾਰ ਹੋ ਜਾਂਦੇ ਆ।
ਹੂੰ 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 ਹਾਂ ਹੂੰ
ਉਹਦੇ ਨਾਲ ਜੇ ਕੋਈ ਇਹ ਗਰੀਬ ਹੈ ਤੇ ਇਹਦੇ ਕੋਲ ਦੋਸ਼ ਹੈ ਵੀ ਇਹ ਗਰੀਬ ਹੈ, ਹੈ ਇਹ ਤੋਂ ਗਲਤੀ ਹੈ, ਇਹ ਤੋਂ ਗਲਤੀ ਹੋ ਗਈ?
ਹੂੰ ਇਹਦਾ ਦੋਸ਼ ਹੈ ਬਾਈ, ਇਹ ਗਰੀਬ ਹੈ, ਦੁਕਾਨਦਾਰੀ ਕਰ ਰਿਹਾ ਹੈ।
ਜੇ ਆਪਣੇ ਰੋ- ਪਰਿਵਾਰ ਨੂੰ ਇੱਕ ਇਮਾਨਦਾਰੀ ਦੀ ਰੋਟੀ ਖਵਾ ਰਿਹਾ ਤੇ ਇਹਦੀ ਕੋਈ ਗਲਤੀ ਹੋ ਗਈ ਇਹਦੇ ਕੋਲੋਂ?
ਹੂੰ ਓਏ ਹੂੰ
ਹੈ ਇਹਦੇ ਘਰ ਦੇ ਅੰਦਰ, ਇਹਦੀ ਦੁਕਾਨ ਦੇ ਅੰਦਰ ਵੜ ਕੇ ਇਹਨੂੰ ਗਾਲਾਂ ਕੱਢਣੀਆਂ, ਇਹਨੂੰ ਥੱਪੜ ਮਾਰਨੇ ਤੇ ਇਹਨਾਂ ਦਾ ਸਮਾਨ ਚੱਕ ਕੇ
ਹੂੰ
सारे सामान चक के ले,
ਲੈਣਾ ਕਿੱਥੇ ਹੱਦ ਤੱਕ ਸਹੀ ਹੈ?
ਕੀ
सारे सामान, सारे सामान जो भी है ना, सारे सामान।
ਕਾਹਦਾ ਕੰਮ ਹੈ?
आ इनको मारा है।
ये मीट शॉप का काम है, सारा सामान चक के ले।
ਸਾਰਾ ਸਮਾਨ ਚੱਕ ਕੇ ਲੈ ਗਏ?
मेरा सामान अंदरों चक्के, दुकान के अंदरों चक्के, इनको गर्दनिया दे के तीन चार मुंडे मारा है।
ਹੂੰ
ਆਹ ਦੇਖੋ ਤੁਸੀਂ,
ਇਹ ਮੁੰਡਾ ਵੱਧ ਪਿਆ ਜੀ। ਕਿੰਨਾ ਨਹੀਂ, ਕਾ- ਇੱਕ Corporation ਵਾਲੇ ਨੇ ਮਾਰਿਆ?
हाँ मुंडे के देखो कार Corporation
हाँ हाँ हाँ,
ਕਿਉਂ ਮਾਰਿਆ?
वो जबरदस्ती सामान निकाल के ले जा रहे थे अंदर से, ताले के अंदर से ले आज देखो शरीर
जब सामान जो अंदर से ले जा रहे थे ना, हम लोग रोक रहे
ਕੀ
देखो
थे तो क्या हल्का लगा।
ਮੈਡੀਕਲ ਨਹੀਂ ਕਰਾਇਆ? ਮੈਡੀਕਲ ਨਹੀਂ ਕਰਾਇਆ?
नहीं, मेडिकल नहीं कराया अभी, अभी सर जस्ट हुआ है, घंटा पौन घंटा, आधा पौन घंटे पहले
मेडिकल नहीं कराया सर, सर जस्ट अभी तो आए हैं, आधा घंटा पहले हुआ है।
ਮਤਲਬ ਮਤਲਬ Corporation ਨੇ ਗੁੰਡਾਗਰਦੀ ਕੀਤੀ ਉੱਥੇ?
हुआ है। जी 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 जी
बिल्कुल गुंडागर्दी है, दुकान के अंदरों सामान चक के ले गया है।
ਭਾਈ, ਇਹ ਗੁੰਡਾਗਰਦੀ ਹੋਈ ਕਿ ਇੱਕ ਪਰੇਸ਼ਾਨੀ ਹੋਈ?
Corporation ਦੇ ਵਿੱਚ ਅਸਲ ਦਾ ਮੁੱਦਾ ਇਹ ਆ ਵੀ ਗਰੀਬਾਂ ਨੂੰ ਤੰਗ ਕਰਨਾ।
ਹੂੰ
ਇਹ ਸਰਕਾਰ ਕੋਲੋਂ ਕੀ ਮੰਗਦੇ ਨੇ?
ਹੂੰ
ਇਹ ਦੋ ਵਕਤ ਦੀ ਰੋਟੀ ਲਈ ਆਪਣਾ ਕੰਮ ਕਰਦੇ ਨੇ।
ਹੂੰ
ਇੱਥੋਂ ਦੀ ਕੁਝ ਕਿਲੋਮੀਟਰਾਂ ਜਿਹੜੀਆਂ ਬਿਲਡਿੰਗਾਂ ਬਣਦੀਆਂ ਨੇ, Corporation ਦੇ ਮੁਲਾਜ਼ਮਾਂ ਦੀ ਅੱਖਾਂ ਬੰਦ ਹੋ ਜਾਂਦੀਆਂ ਨੇ ਉਦੋਂ।
ਨਹੀਂ, ਉਹ ਚੋਰ ਮੋਰੀ ਰਾਹੀਂ ਪੈਸਾ ਆ ਜਾਂਦਾ।
ਨਹੀਂ, ਚੋਰ ਮੋਰੀ ਨਹੀਂ ਹੈਗੀ, ਮੋਰੀ ਚੋਰਾਂ ਦੀ ਆ ਉਹ।
ਹੂੰ
ਉਹ ਉਦੋਂ ਉਦੋਂ ਇਹਨਾਂ ਦੀ ਅੱਖਾਂ ਬੰਦ ਹੋ ਜਾਂਦੀਆਂ ਨੇ Corporation ਦੀਆਂ।
ਹੂੰ
ਮੈਨੂੰ ਇਹ ਦੱਸੋ ਵੀ ਇਹ ਗਰੀਬ ਕੀ ਮੰਗਦਾ? ਦੋ ਵਕਤ ਦੀ ਰੋਟੀ ਲਈ ਕੰਮ ਕਰਦੇ ਨੇ, ਸਮਾਨ ਚੱਕ ਕੇ ਲੈ ਜਾਂਦੇ ਨੇ। ਸਮਾਨ ਉਹ ਲੈ ਕੇ ਜਾਂਦੇ ਨੇ ਜਿਹੜੀ Corporation ਨੂੰ ਘਰ ਵਾਸਤੇ ਲੋੜ ਆ।
ਬਾਈ ਜੀ, ਮੈਂ ਤੁਹਾਨੂੰ ਦੱਸਦਾ, ਵੱਡੇ ਸ਼ਾਹੂਕਾਰਾਂ ਦੀ ਦੁਕਾਨ ਦੇ ਅੱਗੇ ਇਹਨਾਂ ਦੀ ਜਾਣ ਦੀ ਹਿੰਮਤ ਨਹੀਂ ਹੈਗੀ। ਵੱਡੇ ਸ਼ਾਹੂਕਾਰਾਂ ਦੀ ਦੁਕਾਨ ਦੇ ਕੋਲ ਸਮਾਨ ਚੱਕਣ ਦੀ ਹਿੰਮਤ ਨਹੀਂ ਹੈਗੀ।
ਨਾ ਜੀ ਨਾ,
ਇਹ ਚੱਕਦੇ ਨੇ ਗਰੀਬ ਗਰੀਬਾਂ ਦਾ ਸਮਾਨ, ਕਿਉਂ ਗਰੀਬਾਂ ਨੇ ਬੋਲਣਾ ਹੀ ਨਹੀਂਗਾ।
ਗਰੀਬਾਂ ਦਾ, ਗਰੀਬਾਂ ਨੇ ਬੋਲ, ਉਹਨਾਂ ਕੋਲ ਪੈਸੇ ਆਉਂਦੇ ਨੇ, ਐਡੀਆਂ ਵੱਡੀਆਂ ਵੱਡੀਆਂ ਕਾਰਾਂ Corporation ਵਾਲੇ ਲਈ ਜਾਂਦੇ ਨੇ, ਓਨੀਆਂ ਤਨਖਾਹਾਂ ਨਹੀਂ ਜਿੰਨਾਂ ਨੇ ਉਹਨਾਂ ਦੀਆਂ ਕਿਸ਼ਤਾਂ ਨੇ।
ਗਰੀਬ ਬੋਲਣਗੇ ਕਿੱਥੋਂ? ਹੂੰ
ਕਿੱਥੋਂ ਜਾਂਦੀਆਂ ਨੇ? ਜੇ ਕਿਸ਼ਤ ਦਿੰਦੇ ਨੇ, ਘਰੋਂ ਰਾਸ਼ਨ ਕਿੱਥੋਂ ਆਉਂਦਾ? ਉਹ ਕਿੱਥੋਂ ਆਉਂਦਾ? ਉਹ ਵੱਡੇ ਵੱਡੇ ਮਾਲ ਦੇ ਵਿੱਚ ਜਿਹੜੀਆਂ ਬਾਹਰ ਇਨਲੀਗਲ ਗੱਡੀਆਂ ਖੜਦੀਆਂ ਨੇ ਜਾਂ ਇਨਲੀਗਲ ਪਾਰਕਿੰਗ ਆ ਜਾਂ ਇਨਲੀਗਲ ਬਿਲਡਿੰਗ ਆ, ਉੱਥੋਂ ਚੱਲਦੇ ਨੇ। ਸ਼ਰੇਆਮ ਧੱਕਾ ਗਰੀਬਾਂ ਦੇ ਨਾਲ। ਆਹ ਸਰਕਾਰ ਬਣਾਈ ਸੀ ਪੀਲੀ ਪੱਗ ਬੰਨ ਕੇ, ਅਸੀਂ ਕਹਿੰਦੇ ਵੀ ਗਰੀਬਾਂ ਦੀ ਸਰਕਾਰ, ਆਹ ਸਰਕਾਰ ਬਣਾਈ ਸੀ ਅਸੀਂ, ਸਾਡਾ ਸਮਾਨ ਚੁੱਕ ਕੇ ਲੈ ਜਾਓ।
ਹੂੰ
ਅਸੀਂ ਇੱਥੇ ਧਰਨੇ ਲਾਈਏ, ਹੁਣ ਹੁਣ ਇੱਥੇ ਸਭ ਕੁਝ ਹੋਊਗਾ, ਫਿਰ ਕਿਤੇ ਜਾ ਕੇ ਗਰੀਬਾਂ ਨੂੰ ਥਾਂ ਮਿਲਣਾ, ਕਿਤੇ ਗਰੀਬਾਂ ਦੀਆਂ ਕਿਤੇ ਜਗ੍ਹਾ ਮਿਲਣੀ ਆ।
ਬਾਬਾ ਸਾਹਿਬ ਬਾਬਾ ਸਾਹਿਬ ਤੇ ਭਗਤ ਸਿੰਘ ਦੇ ਇਹਨਾਂ ਨੇ ਸਲੋਗਨ ਦਿੱਤੇ, ਇਹਨਾਂ ਨੇ ਨਾਰੇ ਦਿੱਤੇ ਵੀ ਅਸੀਂ ਉਹਨਾਂ ਦੇ ਸੋਚ ਦੇ ਆਧਾਰ ਤੇ ਉੱਪਰ ਕੰਮ ਪਹਿਰਾ ਦੇਵਾਂਗੇ, ਵੀ ਉਹਨਾਂ ਦੇ ਆਧਾਰ ਤੇ ਉੱਤੇ ਕੰਮ ਕਰਾਂਗੇ।
ਹੂੰ ਪਹਿਰਾ ਦਾਂਗੇ, ਹੂੰ
ਬਾਬਾ ਸਾਹਿਬ ਦਾ ਨਾਮ ਲੈ ਕੇ ਤੇ ਭਗਤ ਸਿੰਘ ਦਾ ਨਾਮ ਪੂਰੇ ਪੰਜਾਬ ਨੂੰ ਵੇਚ ਖਾਇਆ।
ਹੂੰ
ਕਿਆ ਬਾਬਾ ਸਾਹਿਬ ਨੇ ਇਹ ਕਿਹਾ ਸੀ ਵੀ ਇਸ ਦਲਿਤ ਨਾਲ ਧੱਕਾ ਹੋਵੇ ਉਸਦੇ ਘਰ ਦੇ ਅੰਦਰ, ਇਸ ਦਲਿਤ ਦਾ ਸਮਾਨ ਲੁੱਟਿਆ ਜਾਵੇ ਉਸਦੇ ਘਰ ਦੇ ਅੰਦਰ? ਕਿਆ ਉਹਨਾਂ ਨੇ ਆਹ ਸੰਵਿਧਾਨ ਲਿਖਿਆ ਸੀ ਕਿ ਉਹਨਾਂ ਦੀ ਦੁਕਾਨਾਂ ਦੇ ਅੰਦਰ ਵੜ ਕੇ ਸਰਕਾਰੀ ਗੁੰਡੇ, ਸਰਕਾਰੀ ਦਫ਼ਤਰ ਦੇ ਜਿਹੜੇ ਗੁੰਡੇ ਨੇ ਉਹ ਆ ਕੇ ਸਰਕਾਰ ਲੁੱਟ ਜਿਹੜੀ ਲੁੱਟ ਖਸੋਟਾ ਉਹ ਕਰਨਗੇ? ਕਿਆ ਇਹ ਸੰਵਿਧਾਨ ਸੀ? ਕਿਆ ਇਹ ਉਹਨਾਂ ਦੀ ਸੋਚ ਸੀ?
ਬਾਈ ਜੀ, ਇਹਨਾਂ ਲਈ ਇਹਨਾਂ ਲਈ ਉਹ ਕੰਮ ਸੌਖੇ ਨਹੀਂ ਹੈਗੇ। ਇਹ ਸੌਖੇ ਕੰਮ ਕਰ ਚੁੱਕੇ ਹੋਏ ਨੇ, ਕਿਉਂਕਿ ਪਿੱਛੇ ਕਿਸੇ ਨਾ ਕਿਸੇ ਇੰਸਟਰਕਸ਼ਨ ਹੋਊਗਾ।
ਤੁਸੀਂ ਇੱਕ ਚੀਜ਼ ਦੱਸੋ, ਇਹਦੇ ਤੋਂ ਆ ਕੇ ਤੁਸੀਂ ਢਾਈ ਸੌ ਰੁਪਏ ਦੀ ਡਿਮਾਂਡ ਕਰੋ, ਜਿਹਨੇ ਕਮਾਣਾ ਹੀ ਚਾਰ ਸੌ ਰੁਪਏ, ਤੁਹਾਨੂੰ ਢਾਈ ਸੌ ਰੁਪਏ ਕਿੱਥੋਂ ਦੇ ਦੂਗਾ ਉਹ ਦਿਹਾੜੀ ਦੇ ਵਿੱਚ?
ਹੂੰ ਕੀ ਰਿਸ਼ਵਤ ਮੰਗਦੇ ਨੇ? ਰਿਸ਼ਵਤ ਮੰਗਦੇ ਨੇ।
ਕੀ ਕਹਿੰਦੇ ਨੇ?
जबरदस्ती सामान उठा के ले जाते हैं।
अरे दुकान से पैसे पुसे की कट के ले गया कि लेगा।
ਅੱਛਾ, ਪੈਸੇ ਵੀ ਕੱਢ ਲੈਂਦੇ ਨੇ?
गल्ले उठा के ले जाते हैं सारे,
दुकान में पैसे पुसे भी कट के ले
ਹੈਂ?
गल्ले गुल्ले सब उठा के ले जाते हैं, गल्ला
गया, सिलेंडर कट के ले गया। पहले भी आता हूँ,
ਅੱਗੇ ਆਓ, ਅੱਗੇ ਆਓ।
पूरा उठा के ले जाते हैं।
तीस साल उस जगह पे हो गए हैं, मगर ये नहीं देखे कि बारह बजे आए, दो बजे आकर के अफसर आदमी होकर के और जबरदस्ती अंदर गले में घुस करके और कांटे बट्टे उठा लेना, ये अफसर आदमी का काम ये नहीं है।
ਹੂੰ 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 ਹੂੰ
और ये कैसे Corporation वाले हैं ये नहीं समझ में आया मेरे को।
ਬਾਈ ਜੀ, ਇਹਨਾਂ ਨੂੰ ਆਪਣੀ ਸੈਲਰੀ ਰਾਸ ਨਹੀਂ ਆਉਂਦੀ, ਆਪਣੀ ਸੈਲਰੀ ਰਾਸ ਨਹੀਂ ਆਉਂਦੀ।
ਕਪੂਰ ਸਾਹਿਬ, ਗੱਲ ਹੈਗੀ ਗੱਲ ਹੈਗੀ ਏ ਗੱਲ ਹੈਗੀ ਏ ਇਹਨਾਂ ਨੇ ਇਹਨਾਂ ਨੇ ਇੱਕ ਇੱਕ ਚੀਜ਼ ਦਾ ਹਿਸਾਬ ਲਾਇਆ ਹੋਇਆ ਵੀ ਪੰਜ ਜਣੇ ਮੁਲਾਜ਼ਮ ਜਾਂਦੇ ਆ, ਦਸ ਜਣੇ ਬਾਹਰੋਂ ਬੁਲਾਉਂਦੇ ਆ,
भाटिया दुकान का सारा सामान काट के ले गया, पक्का उक्का सारा कट के ले गया। मेरे को वीडियो है, पता नहीं कौन से सरकार आ गई।
ਹੂੰ
ਬੁਲਾ ਕੇ ਦਸ ਪੰਦਰਾਂ ਜਣੇ ਵੀ ਦੁਕਾਨਦਾਰ ਨੂੰ ਸਮਝ ਨਹੀਂ ਲੱਗਦਾ ਫੜਾ ਤਫੜੀ ਦੇ ਵਿੱਚ ਕੀ ਹੋ ਰਿਹਾ ਕੀ ਨਹੀਂ, ਕੋ ਹੱਥ ਫੇਰ ਜਾਂਦਾ, ਕੋ ਹੋਰ ਕੁਝ ਕਰ ਜਾਂਦਾ।
ਹੂੰ ਇੱਕ ਵਾਰ ਵੀਡੀਓ ਦਿਖਾਓ ਬਾਈ ਜੀ, ਇੱਕ ਬਾਈ ਜੀ, ਬਾਈ ਜੀ ਵੀਡੀਓ।
ਮੈਂ ਤੁਹਾਨੂੰ ਵੀਡੀਓ ਦਿਖਾਣਾ, ਤੁਹਾਨੂੰ ਸ਼ਰੇਆਮ ਦਿਖਾਣਾ।
ਹੂੰ
ਤੁਸੀਂ ਮੈਨੂੰ ਇੱਕ ਚੀਜ਼ ਦੱਸਿਓ ਵੀ ਇਹ ਵੀਡੀਓ ਦੇ ਅੰਦਰ ਆ ਤੁਸੀਂ ਦੇਖੋ, ਧਿਆਨ ਨਾਲ ਦੇਖੋ, ਆ ਦੁਕਾਨਦਾਰ ਨੇ ਆਪਣਾ ਦੁਬਾਰਾ ਸ਼ੁਰੂ ਤੋਂ ਲਗਾਨਾ, ਆ ਦੁਕਾਨਦਾਰ ਨੇ ਆਪਣਾ ਕੱਪੜਾ ਛੱਡ ਪਿਆ, ਠੀਕ ਹੈ ਜੀ।
ਹੂੰ ਹੂੰ ਹੂੰ
ਆ ਦੁਕਾਨਦਾਰ ਨੇ ਕੱਪੜਾ ਛੱਡ ਕੇ ਇਹਨੂੰ ਪਤਾ ਵੀ ਕੀ ਹੋ ਰਿਹਾ, ਚਲੋ ਇਹਨੂੰ ਲੱਗਿਆ ਕੀ ਹੋ ਰਿਹਾ।
ਹੂੰ
ਇਹਦੀ ਦੁਕਾਨ ਦੇ ਅੰਦਰ ਇੱਕ ਉਹ ਸਟੂਲ ਸੀਗਾ, ਇਹਨੇ ਸਿੱਧਾ ਕਰ ਲਿਆ ਕਰ ਲਿਆ ਜੀ।
ਹੂੰ
ਆਏ ਆ ਮੁਲਾਜ਼ਮ ਆਏ, ਆਹ ਸਫੇਦ ਸ਼ਰਟ ਵਾਲੇ ਮੁਲਾਜ਼ਮ ਆਏ, ਆਹ ਦੇਖੋ, ਆ ਕੰਡਾ ਖੋਲਿਆ, ਕੰਡਾ ਪੱਟਿਆ, ਤਾਰਾਂ ਪੱਟੀਆਂ।
ਹੂੰ ਅੰਦਰੋਂ ਬਾਈ ਕੰਡਾ ਤਾਂ ਬਾਹਰ ਲੱਗਾ ਵੀ ਨਹੀਂ ਹੋਇਆ ਸੀ, ਜੋ ਚਾਰ ਰੁਪਏ ਜਿਹੜੀ ਬਾਹਰ ਲੱਗੀ ਸੀ ਉਹ ਚੱਕ ਲੈਂਦੇ।
ਦੱਸੋ ਤੁਸੀਂ, ਇਹ ਗੱਲ ਇਹ ਨਾ, ਚਾਰ ਬਾਈ ਚੱਕ ਲੈਂਦੇ, ਪੰਜ ਸੱਤ ਸੌ ਰੁਪਏ ਦੀ ਸੀ, ਆ ਕੰਡਾ ਦਸ ਹਜ਼ਾਰ ਰੁਪਏ ਦਾ ਜੀ।
ਲੋੜ
ਇਹਨਾਂ ਜਿਹੜਾ ਰਾਸ਼ਨ ਚੱਕਿਆ, ਜਿਹੜਾ ਸਮਾਨ ਚੱਕਿਆ, ਇਹਨਾਂ ਗਰੀਬ ਆਦਮੀ ਦਾ ਜਿਹੜਾ ਸਮਾਨ ਚੱਕਿਆ, ਉਹ ਤੋਲ ਕੇ ਹਿੱਸੇਦਾਰੀ ਵੀ ਤਾਂ ਬਣਾਉਣੀ ਹੈ,
और ये बूढ़े ने मौजी, ये बूढ़े ने बोला कि बाहर जो टेबल है वो ले जाओ, इसने बोला नहीं।
ਹੂੰ
ਉਹ ਤਾਂ ਕੰਡਾ ਚੱਕ ਕੇ ਲੈ ਕੇ ਗਏ ਆ।
ਵੀ ਸਾਰੇ ਪ੍ਰਵਾਸੀ ਨੇ ਔਰ ਮੁਸਲਮ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ ਔਰ ਪੰਜਾਬ ਦੇ ਵਿੱਚ ਇਹ ਰਹਿਣ ਆਏ ਨੇ।
ਹੂੰ ਹੂੰ ਹੂੰ
ਇਹ ਧੱਕਾ ਨਹੀਂ ਹੋਣ ਦੇਣਾ ਪੰਜਾਬ ਦੇ ਵਿੱਚ। ਇਹ ਸਾਡਾ ਪੰਜਾਬ ਹੀ ਨਹੀਂ ਰਿਹਾ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਮੁਸਲਮ ਭਾਈਚਾਰੇ ਨਾਲ ਧੱਕਾ ਕਰੀ ਜਾਓ ਇੱਕ ਪਾਸੇ ਤੁਸੀਂ।
ਹੂੰ ਹੂੰ
ਤੁਸੀਂ ਇਹ ਦੇਖੋ ਜਾ ਕਿੱਧਰ ਨੂੰ ਰਿਹਾ ਪੰਜਾਬ। ਚੀਜ਼ਾਂ ਉਹ ਲੈ ਕੇ ਗਏ ਨੇ ਜਿਹੜੀਆਂ ਵਰਤੋਂ ਤੋਂ ਹੁਣ, ਜਿਹੜੀਆਂ ਉਹਨਾਂ ਨੂੰ ਚਾਹੀਦੀਆਂ ਹੁਣ।
ਚਾਹੀਦੀਆਂ ਜਿਹੜਾ।
ਹੋ ਸਕਦਾ ਮੈਨੂੰ ਤੇ ਐਂ ਲੱਗਦਾ ਵੀ ਅਫਸਰਾਂ ਨੇ ਕਿਹਾ ਹੋਵੇ ਵੀ ਸਾਨੂੰ ਸ਼ਾਮ ਨੂੰ ਮੁਰਗੇ ਲਿਆ ਕੇ ਦਿਓ, ਤੇ ਉਹ ਇੱਧਰ ਚਲੇ ਗਏ ਨੇ, ਸਾਨੂੰ ਕੰਡੇ ਲਿਆ ਕੇ ਦਿਓ ਮਹਿੰਗੇ ਦਸ ਦਸ ਹਜ਼ਾਰ ਦੇ। ਮੈਨੂੰ ਤੇ ਇਹ ਲੱਗਦਾ ਵੀ ਇੱਥੇ ਕੋਈ ਨਾ ਕੋਈ ਮਲੀ ਭੁਗਤ ਜ਼ਰੂਰ ਚੱਲ ਰਹੀ ਆ।
ਜੇ ਤੁਸੀਂ ਫੋਨ ਕੀਤਾ ਫਿਰ ਕੀ ਜਵਾਬ ਮਿਲ ਗਿਆ?
ਜਦੋਂ ਮੈਂ ਇਹਨਾਂ ਦੇ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ, ਜਿਹੜੇ ਤਹਿ ਬਜ਼ਾਰੀ ਨੂੰ ਡੀਲ ਕਰਦੇ ਆ, ਰਿਕਾਰਡਿੰਗ ਕੀਤੀ ਹੈ ਜੀ, ਰਿਕਾਰਡਿੰਗ ਸਾਡੇ ਕੋਲ ਹੈ।
ਰਿਕਾਰਡਿੰਗ ਕੀਤੀ?
ਅਸੀਂ ਕਿਹਾ ਕਮਿਸ਼ਨਰ ਸਾਹਿਬ ਵੀ ਤੁਹਾਨੂੰ ਇੱਕ ਵੀਡੀਓ ਭੇਜੀ ਆ, ਮੈਂ ਤੁਹਾਨੂੰ ਸੁਣਾਉਣਾ।
ਹੂੰ ਸੁਣਾਓ, ਰਿਕਾਰਡਿੰਗ ਸੁਣਾਓ।
ਕਮਿਸ਼ਨਰ ਸਾਹਿਬ ਵੀ ਰਿਕਾਰਡਿੰਗ ਤੁਹਾਨੂੰ, ਸੌਰੀ ਰਿਕਾਰਡਿੰਗ ਨਹੀਂ, ਵੀ ਤੁਹਾਨੂੰ ਇੱਕ ਵੀਡੀਓ ਭੇਜੀ ਆ, ਤੁਸੀਂ ਉਹ ਵੀਡੀਓ ਦੇਖੋ, ਤੁਸੀਂ ਦੇਖ ਲਈ।
ਹੂੰ
ਕਹਿੰਦੇ ਜੀ ਵੀ ਉੱਥੇ ਜਿਹੜੀ ਦੁਕਾਨਾਂ ਨਾ ਉਹ ਇਲੀਗਲ ਆ।
ਹੂੰ
ਅਸੀਂ ਇੱਕ ਗੱਲ ਕੀ, ਤਹਿ ਬਜ਼ਾਰੀ ਇਲੀਗਲ ਦੁਕਾਨਾਂ ਦੇ ਉੱਪਰ ਕਾਰਵਾਈ ਕਰਨ ਗਈ ਸੀ।
ਬਿਲਡਿੰਗ ਬ੍ਰਾਂਚ ਕਰਦੀ ਹੈ ਤਾਂ।
ਨਹੀਂ ਨਹੀਂ, ਮੈਂ ਉਹੀ ਪੁੱਛਦਾ ਜੀ, ਕਾਰਵਾਈ ਕਰਨ ਗਈ ਸੀ ਕਿ ਉਹਨਾਂ ਦੇ ਉਹ ਸਮਾਨ ਚੱਕਣ ਗਈ ਸੀ ਜਾਂ ਉਹਨਾਂ ਦੇ ਅੰਦਰੋਂ ਕੰਡੇ?
ਹੂੰ ਹੂੰ
ਕਹਿੰਦੀ ਕੰਡੇ ਬਾਹਰ ਪਏ ਸੀ। ਮੈਂ ਕਿਹਾ ਦੁਬਾਰਾ ਇੱਕ ਵਾਰੀ ਵੀਡੀਓ ਚੈੱਕ ਕਰ ਲਓ ਤੁਸੀਂ, ਵੀ ਪਤਾ ਲੱਗ ਜਾਏਗਾ ਦੁਕਾਨ ਦੇ ਅੰਦਰ ਕੰਡਾ ਸੈੱਟ ਸੀ ਵੀ ਖੋਲ ਕੇ ਲੈ ਕੇ ਗਏ, ਨਹੀਂ ਲੈ ਕੇ ਗਏ, ਵੀ ਕੀ ਸੀਗਾ ਕੀ ਨਹੀਂ, ਇਹ ਤੁਹਾਨੂੰ ਪਤਾ ਲੱਗ ਜਾਏਗਾ ਵੀਡੀਓ ਦੇ ਵਿੱਚ।
ਹੂੰ ਹੂੰ ਹੂੰ
ਤੇ ਉਹਨਾਂ ਨੇ ਦੇਖਿਆ, ਮੈਂ ਕਹਿੰਦੀ ਉਹਨਾਂ ਨੇ ਵੀ ਬਾਹਰੋਂ ਚੱਕਿਆ। ਮੈਂ ਕਿਹਾ ਸਾਡੇ ਕੋਲ ਤਾਂ ਪ੍ਰੂਫ ਹੈ, ਸੀਸੀਟੀਵੀ ਹੈ, ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਇਸ ਚੀਜ਼ ਦਾ ਕਿ ਉਹਨਾਂ ਨੇ ਧੱਕੇਸ਼ਾਹੀ ਨਹੀਂ ਕੀਤੀ?
ਹੂੰ ਹੂੰ
ਸਿਲੰਡਰ ਇਹਨਾਂ ਚੱਕ ਲਿਆ, ਮੀਟ ਇਹਨਾਂ ਚੱਕ ਲਿਆ, ਕੰਡਾ ਇਹਨਾਂ ਚੱਕ ਲਿਆ, ਹੁਣ ਮੁਰਗੇ ਬਣੂਗੇ ਤੇ ਸ਼ਾਮ ਨੂੰ ਸ਼ਰਾਬਾਂ ਪੀਣਗੇ ਮਿਲ ਵੰਡ ਕੇ।
ਹੂੰ ਆ ਸੁਣਾਓ ਤੁਸੀਂ ਕਮਿਸ਼ਨਰ ਸਾਹਿਬ, ਇਹ ਇਹ ਕਾਬਿਲ ਅਫਸਰ ਹੁੰਦੇ ਨੇ ਜੋ ਕਮਿਸ਼ਨਰ ਲੱਗਦੇ ਨੇ, ਜ਼ੋਨਲ ਕਮਿਸ਼ਨਰ।
ਆਹ ਤੁਹਾਨੂੰ ਮੈਂ ਸੁਣਾਣਾ ਜੀ।
ਇਹ ਕਾਬਲ ਨਹੀਂ ਹੁੰਦੇ ਜੀ, ਇਹ ਇਹ ਮੁੱਖ ਮੰਤਰੀ ਦੇ ਚਹੇਤੇ ਹੁੰਦੇ ਨੇ, ਉਹ ਲੱਗਦੇ ਨੇ।
ਦੇਖੋ ਜੀ, ਇਹ ਕਾਬਲ
ਕਾਬਲ ਅਫਸਰ ਹੋਵੇ ਆ ਜਨਤਾ ਆ ਤੁਹਾਡੇ ਇੱਥੇ ਫਿਰਦੀ ਰਵੇ। ਕਾਬਲ ਅਫਸਰ ਹੋਵੇ, ਉਹ ਇੱਕ ਵਾਰੀ ਪਹਿਲਾਂ ਵਾਰਨਿੰਗ ਦੇਵੇ, ਵਾਰਨਿੰਗ ਦੇਵੇ ਭਾਈ ਤੁਸੀਂ ਆ ਸਮਾਨ ਅੰਦਰ। ਉਹ ਹੁੰਦੇ ਕਾਬਲ ਅਫਸਰ, ਜਿਨ੍ਹਾਂ ਨੂੰ ਪਤਾ ਹੀ ਕੁਝ ਨਹੀਂ। ਤੁਸੀਂ ਮੈਨੂੰ ਦੱਸੋ ਵੀ ਕੰਡਾ ਕਿਤੇ ਬਾਹਰ ਲਾਇਆ ਹੁੰਦਾ ਦੁਕਾਨ ਦੇ? ਇੱਕ ਨਾਰਮਲੀ ਜਰਨਲ ਹੀ ਗੱਲ ਆ ਵੀ ਦੁਕਾਨ ਦੇ ਬਾਹਰ ਕੰਡਾ ਲੱਗਾ ਹੁੰਦਾ ਤੇ ਅੰਦਰ ਲੱਗਾ ਹੁੰਦਾ? ਅੰਦਰੋਂ ਚੱਕ ਕੇ ਸਮਾਨ ਲੈ ਜਾਂਦੇ ਨੇ। ਕਾਬਲ ਅਫਸਰ ਨੂੰ ਤਾਂ ਪਤਾ ਨਹੀਂ ਕੀ ਕਰਕੇ ਆਏ ਨੇ।
ਆ ਤੁਸੀਂ ਵੀਡੀਓ ਸੁਣ ਲਓ ਜੀ, ਆ ਆਡੀਓ ਸੁਣ ਲਓ।
ਹੈਲੋ, ਹਾਂਜੀ ਹਾਂਜੀ, ਕੀ ਹਾਲ ਆ? ਉਹ ਮੈਂ ਕਿਹਾ ਉਹਨਾਂ ਨੂੰ, ਕਹਿੰਦੇ ਇਹ ਕੰਡੇ ਕੁੰਡੇ ਨਾ ਪਹਿਲਾਂ ਕਹਿੰਦੇ ਸਮਾਨ ਬਾਹਰ ਪਿਆ ਸੀਗਾ ਜੀ, ਇਹਨੇ ਸਾਨੂੰ ਦੇਖ ਕੇ ਕਹਿੰਦੇ ਚੱਕਿਆ।
ਦੇਖ ਲਈ ਸਰ, ਦੁਕਾਨਦਾਰ ਨਾ ਹੋਸ਼ 'ਚ ਵੀ ਹੈ ਨਹੀਂ ਸੀ ਜਿਸ ਟਾਈਮ ਆ ਰਿਹਾ ਨਾ, ਉਹ ਲੋਕ ਆਏ ਆ, ਦੁਕਾਨਦਾਰ ਆਪਣੇ ਹੋਸ਼ 'ਚ ਵੀ ਨਹੀਂ ਸੀਗਾ।
ਹਾਂ, ਨਹੀਂ ਨਹੀਂ, ਤੁਸੀਂ ਦੇਖੋ ਜੀ, ਇਹਨਾਂ ਨੂੰ ਦੇਖ ਕੇ ਉਹਨੇ ਟੇਬਲ ਵੀ ਚੱਕਿਆ, ਸਾਰਾ ਕੁਝ ਚੱਕਿਆ।
ਦੇਖ ਸਰ, ਸਭ ਝੂਠ ਹੈ ਜੀ। ਕਿੱਦਾਂ ਕੀ ਪ੍ਰੂਫ ਉਹਨਾਂ ਕੋਲੇ ਦਿਖਾ ਦਿਓ, ਸਾਡੇ ਕੋਲ ਤਾਂ ਪ੍ਰੂਫ ਹੈ
ਓਕੇ, ਚਲੋ ਮੈਂ ਉਹਨਾਂ ਨੂੰ ਕਿਹਾ ਕਿ ਜੇ ਤੁਹਾਨੂੰ ਲੱਗਦਾ ਕਿ ਇਹ ਸਮਾਨ ਬਾਹਰੋਂ ਉਹਨੇ ਚੱਕ ਕੇ ਅੰਦਰ ਰੱਖਿਆ ਤਾਂ ਮੈਨੂੰ ਦਿਖਾਓ।
ਸਰ। ਉਹ ਬੰਦਾ ਤੁਸੀਂ ਦੇਖ ਰਹੇ ਹੋਗੇ ਟਹਿਲ ਰਿਹਾ ਸੀਗਾ ਆਪਣੇ ਕੋਰੀਡੋਰ 'ਚ, ਉਹ ਟਹਿਲ ਰਿਹਾ ਸੀਗਾ।
ਹਾਂ ਹਾਂ ਹਾਂ।
ਇਹ ਆਏ, ਇਹਨਾਂ ਸਮਾਨ ਅੰਦਰੋਂ ਚੱਕਿਆ।
ਹੂੰ ਉਹ ਤਾਂ ਗੱਲ
ਉਹ ਸਿਲੰਡਰ ਲੈ ਕੇ ਜਾ ਸਕਦੇ ਆ? ਸਿਲੰਡਰ ਦੀ ਪਰਮਿਸ਼ਨ ਹੈਗੀ ਹੈ ਜੀ ਚੱਕਣ ਦੀ?
ਭਾਈ ਜੀ, ਗੱਲ ਹੈ ਕਿ ਇਹ ਕਹਿੰਦੇ ਨੇ ਕਿ ਜਿਹੜੀ ਇਹਦੀ ਦੁਕਾਨ ਹੈ ਇਲੀਗਲ ਆ ਤੇ ਇਹਦੇ ਕੋਲ।
ਚਲੋ ਜੀ, ਤੁੜਵਾ ਦਿਓ ਜੀ ਫਿਰ, ਇਹਨਾਂ ਕੋਲ ਪ੍ਰੂਫ ਕਰ ਲੈਣ, ਹੋਰ ਤਾਂ ਕੀ, ਵੀ ਦੇਖੀ ਜਾਊਗੀ, ਹੋਰ ਕੀ ਹੈ।
ਆਹੋ, ਚਲੋ ਉਹਨੂੰ ਮੈਂ ਕਿਹਾ ਜੇ ਇਲੀਗਲ ਆ ਮੈਨੂੰ ਦਿਖਾਓ ਤਾਂ ਸਹੀ ਕਿ ਕਿਵੇਂ ਇਲੀਗਲ ਆ। ਕਹਿੰਦੇ ਅਸੀਂ ਉਹਨੂੰ ਕਿਹਾ ਕਿ ਆਪਣੇ ਡਾਕੂਮੈਂਟ ਦਿਖਾਵੇ, ਮੈਂ ਕਿਹਾ ਫਿਰ ਡਾਕੂਮੈਂਟ ਦੇਖ।
ਚਲੋ ਅਸੀਂ ਜ਼ੋਨਲ ਕਮਿਸ਼ਨਰ ਨਾਲ ਗੱਲਬਾਤ ਕਰਦੇ ਹਾਂ। ਇੱਕ ਮਿੰਟ, ਇਹ ਜ਼ੋਨ ਦੇ ਇੱਧਰ ਹੋ ਜਾਓ, ਗੱਡੀ ਲੰਘ ਲੈਣ ਦਿਓ।
ਨਹੀਂ ਤਾਂ ਕਹਿ ਰਿਹਾ ਮੈਂ। ਹਾਂਜੀ
Commissioner, zonal commissioner A zone ਤੋਂ ਗੱਲ ਕਰ ਰਹੇ ਹੋ ਸਰ?
ਜੀ।
ਵਿਸ਼ਾਲ ਕਪੂਰ ਗੱਲ ਕਰ ਰਿਹਾ Ludhiana Live ਤੋਂ ਪੱਤਰਕਾਰ।
ਜੀ ਵਿਸ਼ਾਲ ਜੀ।
ਸਰ, ਇੱਕ ਜਿਹੜਾ ਕੰਡਾ ਜਿਹੜਾ ਦੁਕਾਨ ਦੇ ਵਿੱਚ ਚੱਕਿਆ ਵਾ, ਏ ਜ਼ੋਨ ਦੇ ਬਾਹਰ ਪ੍ਰੋਟੈਸਟ ਕਰਨ ਵਾਸਤੇ ਦੁਕਾਨਦਾਰ ਆਏ ਨੇ, ਕਿ ਕੰਡਾ ਦੁਕਾਨ ਦੇ ਅੰਦਰੋਂ ਚੱਕਿਆ ਜਾ ਸਕਦਾ ਸਰ?
ਦੇਖੋ, ਦੁਕਾਨ ਦੇ ਅੰਦਰੋਂ ਤਾਂ ਨਹੀਂ ਚੱਕਿਆ ਜਾ ਸਕਦਾ। ਹੂੰ
ਤੇ ਵੀਡੀਓ ਜਿਹੜੀ ਹੈ ਨਾਲ ਦਿੱਤੀ ਹੈ, ਜਿਹਦੇ ਵਿੱਚ ਕੰਡਾ ਜਿਹੜਾ ਕੁਝ ਸਮਾਨ ਪਹਿਲੇ ਬਾਹਰੋਂ ਨਹੀਂ ਚੱਕਿਆ, ਮੰਜਾ ਅੰਦਰ ਕਰ ਰਿਹਾ ਸੀ ਸ਼ਖਸ, ਜਿਹੜੇ ਕਿ ਸਿੱਧਾ ਅੰਦਰ ਦੁਕਾਨ ਦੇ ਵਿੱਚ ਐਂਟਰੀ ਹੁੰਦੇ ਨੇ, ਕੰਡਾ ਚੱਕ ਲੈਂਦੇ ਨੇ। ਇਹ ਪਰਮਿਸ਼ਨ ਦਿੱਤੀ ਕਿੰਨੇ ਸਰ, ਕੰਡਾ ਦੁਕਾਨ ਦੇ ਅੰਦਰ ਜਾ ਕੇ ਕੰਡਾ ਚੱਕੋ?
ਉਹ ਆਪਣਾ ਵਿਸ਼ਾਲ ਜੀ, ਮੈਂ ਇਹਨਾਂ ਨੂੰ ਜਿਹੜਾ ਨੇ ਕਾਰਵਾਈ ਕਰੀ ਆ, ਮੁੰਡਾ ਜਿਹੜਾ ਇੰਸਪੈਕਟਰ ਹੈ, ਮੈਂ ਉਹਨੂੰ ਕਿਹਾ ਕਿ ਆ ਬੰਦੇ ਕੌਣ ਗਏ ਨੇ, ਕਿਵੇਂ ਗਏ ਨੇ ਤੇ ਅੰਦਰ ਵੜ ਕੇ ਕਿਉਂ ਚੱਕਿਆ, ਮੈਨੂੰ ਇਹਦੇ ਬਾਰੇ ਸਵੇਰੇ ਦੱਸੋ।
ਜੀ
ਉਹ ਮੈਨੂੰ ਸਵੇਰੇ ਦੱਸਣਗੇ ਕੀ ਕਾਰਵਾਈ ਹੋਈ ਆ, ਕਿਉਂ ਹੋਈ ਆ ਤੇ ਅੰਦਰ ਜਾ ਕੇ ਕਿਉਂ ਹੋਈ ਆ।
ਜੀ ਕਮਿਸ਼ਨਰ ਸਾਹਿਬ, ਕੀ ਇਹਦੇ ਵਿੱਚ ਜਿਹੜਾ ਲੋਕ ਜਿਹੜੇ ਹੋਰ ਰੇਹੜੀ ਫੜੀਆਂ ਵਾਲੇ ਵੀ ਆਏ ਹੋਏ, ਉਹ ਕਹਿ ਰਹੇ ਕਿ ਮੀਟ ਵੀ ਚੱਕ ਕੇ ਲੈ ਗਏ। ਮੀਟ ਚੱਕਣ ਦਾ ਮਤਲਬ
ਆਹ ਚਲੋ ਹੁਣ ਇਹ ਤੇ ਜਿਹੜੇ ਚੱਕਿਆ ਜੀ ਉਹੀ ਦੱਸਣਗੇ, ਮੈਂ ਉਹਨਾਂ ਨੂੰ ਬੁਲਾ ਕੇ ਪੁੱਛ ਲੈਂਦਾ। ਉਹਨਾਂ ਨੂੰ ਮੈਂ ਕਿਹਾ, ਸੁਨੇਹਾ ਤਾਂ ਮੈਂ ਆਲਰੇਡੀ ਲਾਤਾ ਉਹਨਾਂ ਨੂੰ ਕਿ ਤੁਸੀਂ ਇਹ ਕਾਰਵਾਈ ਕਿਉਂ ਕਰੀ ਹੈ। ਨਾਲੇ ਦੁਕਾਨ ਦੇ ਬਾਹਰੋਂ ਤਾਂ ਤੁਸੀਂ ਚੱਕ ਸਕਦੇ ਹੋ, ਅੰਦਰ ਜਾ ਕੇ ਥੋੜ੍ਹੀ ਚੱਕ ਸਕਦੇ ਹੋ ਯਾਰ ਕਿਸੇ ਦੀ ਦੁਕਾਨ।
ਇਹ ਤੁਹਾਡੇ ਤੁਹਾਡੇ ਨੋਟਿਸ ਸੀਗਾ ਸਰ ਕਿ ਇਹ ਕਾਰਵਾਈ ਕਰਨ ਜਾ ਰਹੇ ਨੇ?
ਨਹੀਂ ਨਹੀਂ, ਮੈਨੂੰ ਨਹੀਂ ਜੀ, ਮੈਨੂੰ ਤਾਂ ਹੁਣ ਆਪਣੇ ਕਿਸੇ ਬੰਦੇ ਨੇ ਵੀਡੀਓ ਪਾਈ ਸੀ ਜੀ, ਆਹ ਸਾਡੀ ਦੁਕਾਨ ਦੇ ਅੰਦਰ ਵੜ ਕੇ ਸਮਾਨ ਚੱਕ ਕੇ ਲੈ ਗਿਆ। ਮੈਂ ਤਾਂ ਤਾਂ ਫਿਰ ਮੈਨੂੰ ਪਤਾ ਲੱਗਾ।
ਕੀ ਕਾਰਵਾਈ ਕੀਤੀ ਜਾਊਗੀ ਸਰ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ, ਜੋ Corporation
ਸਰ ਕਾਰਵਾਈ ਪਹਿਲਾਂ ਤਾਂ ਜੇ ਗਲਤ ਚੱਕਿਆ ਗਿਆ, ਪਹਿਲਾਂ ਸਭ ਤੋਂ ਪਹਿਲਾਂ ਤਾਂ ਸਮਾਨ ਹੀ ਵਾਪਸ ਹੋਊਗਾ ਇਹਨਾਂ ਦਾ।
ਤੇ ਉਹ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਨਹੀਂ, ਕੋਈ ਐਕਸ਼ਨ ਨਹੀਂ ਕੀਤਾ ਜਾਊਗਾ?
ਕਾਰਵਾਈ ਇਹ ਕੰਪਲੇਂਟ ਦੇ ਦੇਣ, ਕਾਰਵਾਈ ਵੀ ਕਰ ਦਾਂਗੇ ਅਸੀਂ, ਠੀਕ ਹੈ ਨਾ?
ਅੱਛਾ, ਇੱਕ ਇੱਕ ਜੋ ਜਿਹਨੇ ਦੁਕਾਨ ਚੱਕਿਆ ਕੰਪਲੀਟਡ ਕਾਰ ਕ- ਕ- ਦੇਣ ਤਾਂ ਕਾਰਵਾਈ ਹੋਊਗੀ।
ਹਾਂ, ਆ ਤੁਸੀਂ ਇੱਕ ਫਾਰਮਲ ਐਪਲੀਕੇਸ਼ਨ ਤਾਂ ਦੇਣੀ ਪੈਣੀ ਆ। ਉਹ ਜਿਹੜੀ ਆਪਣੇ ਪੱਧਰ ਤੇ ਅਸੀਂ ਇਹਨੂੰ ਤਾੜਨਾ ਕਰਾਂਗੇ, ਉਹ ਤਾਂ ਕਰਾਂਗੇ ਹੀ ਕਰਾਂਗੇ ਕਿ ਤੁਸੀਂ ਅੰਦਰ ਕਿਉਂ ਵੜੇ ਭਾਈ ਕਿਸੇ ਦੇ।
ਚਲੋ, ਬਹੁਤ ਬਹੁਤ ਸ਼ੁਕਰੀਆ ਕਮਿਸ਼ਨਰ ਸਾਹਿਬ ਜਾਣਕਾਰੀ ਦੇਣ ਵਾਸਤੇ।
ਓਕੇ ਬਾਈ ਜੀ, thank you.
ਇਹ ਸਾਡਾ ਨਗਰ ਨਿਗਮ ਏ ਜ਼ੋਨ ਦੇ Corporation ਕਾਰ ਕਮਿਸ਼ਨਰ ਸੀਗੇ। ਤਪੀ ਜੀ, ਮੈਨੂੰ ਇੱਕ ਗੱਲ ਦੱਸੋ, ਬੰਸ ਸਾਹਿਬ ਉਹ ਕਹਿ ਰਹੇ ਕਿ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ, ਮੈਂ ਉਹਦੇ ਕੋਲ ਜਵਾਬ ਸਵਾਲ ਹੀ ਪੁੱਛਾਂਗਾ, ਲੇਕਿਨ ਰਿਟਨ ਕੰਪਲੇਂਟ ਇਹਨਾਂ ਵੱਲੋਂ ਚਾਹੀਦੀ ਤਾਂ ਮੈਂ ਕਾਰਵਾਈ ਕਰਾਂਗਾ।
ਰਿਟਨ ਕੰਪਲੇਂਟ ਸਾਰੇ ਜਿਹੜੇ ਗਵਾਹ ਨੇ, ਇਹ ਸਾਰੇ ਰਿਟਨ ਕੰਪਲੇਂਟ ਹੁਣੀ ਦੇਣਗੇ। ਉਹਨਾਂ ਨੂੰ ਇੱਕ ਚੀਜ਼ ਪੁੱਛੋ, ਵੀਡੀਓ ਦੇ ਆਧਾਰ ਤੇ, ਤੱਥ ਦੇ ਆਧਾਰ ਤੇ ਹੁਣੀ ਉਹਨਾਂ ਮੁਲਾਜ਼ਮਾਂ ਨੂੰ ਸਸਪੈਂਡ ਕਰਨਗੇ?
ਮੈਂ ਰੋਕ ਕੇ ਕਰ ਰਿਹਾ, ਖਬਰ ਕਰ ਰਿਹਾ,
ਅਸੀਂ ਹੁਣੀ ਰਿਟਨ ਕੰਪਲੇਂਟ ਦਿੰਨੇ ਆ, ਉਹ ਮੁਲਾਜ਼ਮ ਨੂੰ ਸਸਪੈਂਡ ਕਰਨ, ਉਹ ਪੰਜਾਬ ਦੇ ਅੰਦਰ ਆ ਧੱਕੇਸ਼ਾਹੀ ਨੂੰ ਰੋਕਣ, ਉਹ ਆਪਣੇ ਅਫਸਰਾਂ ਨੂੰ ਸਮਝਾਣ ਵੀ ਮੀਟ ਮੁਰਗਾ ਜੇ ਲੈਣਾ ਤੇ ਆਪਦੀ ਤਨਖਾਹ ਨਾ ਖਾਓ, ਗਰੀਬਾਂ ਦਾ ਲੁੱਟ ਲੁੱਟ ਨਾ ਖਾਓ।
ਖਬਰ ਕਰ ਰਿਹਾ ਮੈਂ। ਹੂੰ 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 ਹੂੰ
ਤੁਸੀਂ ਦੱਸੋ, ਉਹਨਾਂ ਨੂੰ ਪੁੱਛੋ, ਤੁਸੀਂ ਉਹਨਾਂ ਨੂੰ ਫੋਨ ਕਰੋ ਕਿ ਤੁਸੀਂ ਮੌਕੇ ਤੇ ਸਸਪੈਂਡ ਕਰੋਗੇ ਜਦੋਂ ਇਹਨਾਂ ਦੀ ਇੱਕ ਕਿਤਾਬ।
ਉਹ ਕਹਿ ਰਹੇ ਨੇ ਕਿ ਅਗਰ ਰਿਟਨ ਕੰਪਲੇਂਟ ਦੇਣਗੇ ਕਾਰਵਾਈ ਕਰਾਂਗੇ।
ਅਸੀਂ ਹੁਣੀ ਰਿਟਰਨ ਕੰਪਲੇਂਟ ਦੇਵਾਂਗੇ। ਆ ਸਾਰਾ ਗਰੀਬ ਤੜਕਾ ਇੱਥੇ ਕੋ ਮੂੰਹ ਚੱਕ ਕੇ ਧਰਨਾ ਲਾਣੇ ਜਾਂ ਜਮਾਵੜਾ ਕਰਨ ਨਹੀਂ ਆਇਆ, ਰਿਟਰਨ ਕੰਪਲੇਂਟ ਦੇਣ ਆਇਆ।
ਹੂੰ ਹੂੰ
एक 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 दुकान का बीस बीस पच्चीस पच्चीस हजार का सामान चक के ले गया है। हम हम गरीब बंदे हैं, कित्थों लाएंगे सर? दुकान का ब- सारा पक्का उक्का उठा के ले गया, पाँच पाँच पक्का ला के दुकानदारी करते हैं, सारा उठा के ले गया चक के।
ਸਰ, ਇਹਨਾਂ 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 ਦਾ ਕਸੂਰ ਇਹ ਆ ਵੀ ਇਹ ਗਰੀਬ ਨੇ।
ਹਾਂ
ਰੌਲਾ ਇਹ ਆ, ਇਹਨਾਂ ਦੀ ਕਿਸੇ ਨੇ ਰਿਟਨ ਕੰਪਲੇਂਟ ਕੀ, ਕੱਲ ਨੂੰ ਇਹਦੇ ਕਤਲ ਹੋ ਜਾਏ, ਉੱਥੇ ਰਿਟਨ ਕੰਪਲੇਂਟ ਚਾਹੀਦੀ ਆ।
ਹੂੰ
ਉੱਥੇ ਕਮਿਸ਼ਨਰ ਸਾਹਿਬ ਨੂੰ ਰਿਟਨ ਕੰਪਲੇਂਟ ਦੇਵਾਂਗੇ। ਜੇ ਇੱਥੇ ਚਿੱਟਾ ਬਰਾਮਦ ਹੋ ਜੇ, ਭਾਜੀ ਮੁਲਾਜ਼ਮਾਂ ਨੂੰ ਨਹੀਂ ਬਚਾਉਣਾ, ਜਿਹੜਾ ਉਹ ਮੀਟ ਲੈ ਕੇ ਆਏ ਨੇ ਪਹਿਲਾਂ ਰਿਟਨ ਕੰਪਲੀਟ ਆ, ਉਹ ਬਚਾਉਣਾ ਇਹਨਾਂ ਨੇ ਮੇਨ।
ਯਾਰ ਮੁਲਾਜ਼ਮਾਂ ਨੂੰ ਬਚਾਉਣਾ ਨਹੀਂ ਆਪਣੇ।
ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਆਹ ਗਰੀਬ ਹੁਣ ਰਿਟਨ ਕੰਪਲੇਂਟ ਦਊਗਾ ਤੇ ਇਹਨੂੰ ਆਪਦੇ ਮਾਲ ਦਾ ਪਿਆ ਵੀ ਮੇਰਾ ਪੱਚੀ ਹਜ਼ਾਰ ਰੁਪਈਆ ਕਿੱਥੇ ਪੈਂਡਿੰਗ।
ਉਹ ਤਾਂ ਕਹਿ ਰਹੇ ਕਿ ਮਾਲ ਇਹਨਾਂ ਦਾ ਪਹਿਲੇ ਵਾਪਸੀ ਦਿੱਤਾ ਜਾਊਗਾ, ਕਮਿਸ਼ਨਰ ਸਾਹਿਬ ਦੀ ਜੋ ਵਰਡਿੰਗ ਹੈਗੀ ਹੈ ਕਿ ਮਾਲ ਇਹਨਾਂ ਦਾ ਵਾਪਸੀ ਦਿੱਤਾ ਜਾਊਗਾ, ਜਿਨ੍ਹਾਂ ਨੇ ਮਾਲ ਚੱਕਿਆ ਹੋਇਆ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਊਗੀ।
ਭਾਜੀ ਜੇ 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 ਇਹਨਾਂ ਦਾ ਮਾਲ ਵਾਪਸ ਕਰ ਜਾਣ ਤੇ ਕਮਿਸ਼ਨਰ ਸਾਹਿਬ ਨੂੰ ਇਹਦੇ ਸਨਮਾਨਿਤ ਕਰਕੇ ਜਾਵਾਂਗੇ ਅਸੀਂ।
पच्चीस पच्चीस बंदे हैं ये, कौन किधर लेके भाग भजा है किसी को पता है?
ਹੂੰ
ਮੈਨੂੰ ਦੱਸੋ ਸਹੀ, ਅੱਜ ਤੱਕ ਕਿਹੜਾ ਵਾਪਸ ਹੋਇਆ ਮਾਲ, ਤੁਸੀਂ ਮੈਨੂੰ ਦੱਸੋ।
ਉਹ ਤਾਂ ਪਹਿਲੇ ਸਾਨੂੰ ਇੱਕ ਬਿਆਨ ਦੇ ਸਕਦੇ, ਜਦੋਂ ਖਬਰ ਚੱਲਣੀ ਉਸ ਤੋਂ ਬਾਅਦ ਪਤਾ ਲੱਗਣਾ ਕਿ ਸਮਾਨ ਵਾਪਸ
अरे चुप रहो ना।
ਉਹ ਤੋਂ ਆਉਣਾ ਹੀ ਨਹੀਂ ਬਾਜੀ, ਤੁਹਾਡੇ ਸਾਹਮਣੇ ਆ।
ਦਿੰਦੇ ਕਿ ਨਹੀਂ ਦਿੰਦੇ।
ਜੇ ਇਹੀ ਕਮਿਸ਼ਨਰ ਸਾਹਿਬ ਇੱਥੇ ਆ ਨਹੀਂ ਸਕਦੇ, ਤੁਸੀਂ ਮੈਨੂੰ ਦੱਸੋ।
ਹੂੰ
ਜਨਤਾ ਲਈ ਖੜੇ ਆ, ਜਨਤਾ ਦੀ ਟੈਕਸ ਦਾ ਪੈਸਾ ਕਮਿਸ਼ਨਰ ਸਾਹਿਬ ਨੂੰ ਸੈਲਰੀਆਂ ਮਿਲ ਰਹੀਆਂ ਨੇ, ਘਰੇ ਬੱਕਰੇ ਜਿਹੜੇ ਇੱਥੋਂ ਚੱਲੇ ਨੇ ਉਹ ਉਹ ਮਿਲ ਰਹੇ ਨੇ, ਕੀ ਆ ਨਹੀਂ ਸਕਦੇ? ਨਹੀਂ ਆਉਣਗੇ।
ਜਦ ਤੁਸੀਂ ਕਾਰਵਾਈ ਵਾਸਤੇ ਕੋਈ ਰਜਿਸਟਰ ਹੋਊਗਾ ਇਹਨਾਂ ਦਾ ਵੀ ਕਿੰਨੇ ਬੰਦੇ ਗਏ ਸੀ, ਕੀ ਉਹਦਾ ਨਾਮ ਸੀ, ਉਹ ਕਹੇ ਬੰਦੇ ਗਿਣਾ ਦਿਓ ਤੇ ਮੌਕੇ ਦੇ ਉੱਤੇ ਤੁਹਾਨੂੰ ਵੀਡੀਓ ਦੇ ਦਿੰਦੇ ਵੀ ਬੰਦੇ ਕਿੰਨੇ ਆਏ ਸੀ।
ਹੂੰ ਬਿਲਕੁਲ ਇੱਕ ਵੱਡਾ ਸਵਾਲ ਹੈ, ਜੋ ਗਰੀਬ ਬੰਦੇ ਜਿਹੜੇ ਬਾਹਰ ਖੜੇ, ਜੋ ਰੇੜੀ ਫੜੀਆਂ ਦਾ ਕੰਮ ਕਰਦੇ, ਮਾਫ ਕਰਨਾ, ਦੁਕਾਨਦਾਰੀ ਛੋਟੇ ਛੋਟੇ ਕੰਮ ਕਰਦੇ ਨੇ, ਇਹਨਾਂ ਦਾ ਸਮਾਨ ਜਿਹੜਾ ਚੱਕ ਲਿਆ।
ਕਾਬਲ ਅਫਸਰ ਲੱਗੇ ਹੋਏ ਨੇ।
ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ Corporation ਦੇ ਮੁਲਾਜ਼ਮ ਤੈਬਜ਼ਾਰੀ ਦੇ ਜਾਂਦੇ ਨੇ, ਲੇਕਿਨ ਉਹ ਅੰਦਰੋਂ ਦੀ ਕੰਡਾ ਚੱਕਦੇ ਨੇ, ਬਾਹਰ ਪਿਆ ਸਮਾਨ ਨਹੀਂ ਚੱਕਦੇ। ਸਭ ਤੋਂ ਪਹਿਲੇ ਅੰਦਰ ਜਾ ਕੇ ਕੰਡਾ ਚੱਕਦੇ, ਕੰਡਾ ਇਸ ਕਰਕੇ ਚੱਕਦੇ ਨੇ, ਲੇਕਿਨ ਉਹਨਾਂ ਨੂੰ ਆਹ ਨਹੀਂ ਪਤਾ ਕਿ ਇਹ ਗਰੀਬ ਬੰਦਾ ਵੀ ਕੈਮਰਾ ਲਗਵਾ ਸਕਦਾ। ਅਗਰ ਕੈਮਰਾ ਨਾ ਹੁੰਦਾ ਤਾਂ ਇਹ ਆਪਣੀ ਤਾਂ ਪੱਲਾ ਝਾੜ ਲੈਂਦੇ ਕਿ ਅਸੀਂ ਦੁਕਾਨ ਦੇ ਵਿੱਚ ਐਂਟਰੀ ਨਹੀਂ ਕੀਤੀ, ਬਾਹਰੋਂ ਸਮਾਨ ਚੱਕਿਆ। ਲੇਕਿਨ ਜਦੋਂ ਜ਼ੋਨਲ ਕਮਿਸ਼ਨਰ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਪਹਿਲੇ ਤਾਂ ਮੈਂ ਅ, ਸਮਾਨ ਮੋੜਨ ਦੀ ਗੱਲ ਕੀਤੀ ਹੈ, ਫਿਰ ਉਸ ਤੋਂ ਬਾਅਦ ਕਿਹਾ ਕਿ ਅਗਰ ਰਿਟਨ ਕੰਪਲੇਂਟ ਦੇਣਗੇ ਤਾਂ ਮੈਂ ਤਾਂ ਕਾਰਵਾਈ ਕਰਾਂਗਾ। ਹੁਣ ਦੇਖਦੇ ਹਾਂ ਕੀ ਕਾਰਵਾਈ ਹੋਊਗੀ, ਕਿ ਇਹ ਤਹਿਬਜ਼ਾਰੀ ਵਾਲੇ ਕੋਈ ਹਾਜ਼ਰੀ ਭਰ ਕੇ ਗਏ ਸੀਗੇ ਕਿ ਨਹੀਂ ਗਏ ਸੀਗੇ। Ludhiana ਕੈਮਰਾਮੈਨ ਸਤਿ ਸੇਤੀਆ ਨਾਲ ਮੈਂ ਵਿਸ਼ਾਲ ਕਪੂਰ, Ludhiana Live.